ਹਾਂਜੀ, ਸਤਿ ਸ਼੍ਰੀ ਅਕਾਲ ਇੱਕ ਵਾਰੀ ਫੇਰ ਸਾਰਿਆਂ ਨੂੰ, ਸਾਰੇ ਭੈਣ ਭਰਾਵਾਂ ਮਿੱਤਰਾਂ ਨੂੰ। ਤੇ ਅੱਜ ਅਸ- ਅੱਜ ਦੀ ਜਿਹੜੀ ਵੀਡੀਓ, ਅੱਜ ਦੀ ਵੀਡੀਓ ਵਿੱਚ ਆਪਾਂ ਜਾ ਰਹੇ ਹਾਂ ਬਰਮਿੰਘਮ ਬੁਲਰਿੰਗ। ਉੱਥੇ ਕ੍ਰਿਸਮਸ ਹੁਣ ਆਉਣ ਵਾਲੀ ਹੈ ਤੇ ਉਹਦੇ ਵਾ- ਵਾਸਤੇ ਉੱਥੇ ਨਾ ਮਾਰਕੀਟ ਲੱਗਦੀ, ਜਰਮਨ ਮਾਰਕੀਟ ਕਹਿੰਦੇ ਜਿਹਨੂੰ। ਤੇ ਬਹੁਤ ਹੀ ਵਧੀਆ ਉੱਥੇ ਅੱਜ ਦਾ ਮਾਹੌਲ ਹੁੰਦਾ, ਕਿਉਂਕਿ ਅੱਜ ਸੰਡੇ ਵੀ ਹੈ ਤੇ ਕਾਫੀ ਉੱਥੇ ਰਸ਼ ਹੋਏਗਾ। ਤੇ ਇੱਕ ਤਾਂ ਤੁਹਾਨੂੰ ਉਹ ਦਿਖਾਵਾਂਗੇ ਤੇ ਦੂਜਾ ਅੱਜ ਇੱਥੇ ਵੁਲਵਰਹੈਂਪਟਨ 'ਚ ਇੱਕ ਬਾਲਾ ਜੀ ਦਾ ਮੰਦਿਰ ਹੈ ਤੇ ਉੱਥੇ ਉਹ ਪੈਂਤੀ ਈਅਰ ਹੋ ਗਏ ਉਹਨੂੰ, ਪੈਂਤੀ ਸਾਲ ਹੋ ਗਏ ਉਹ ਮੰਦਿਰ ਬਣੇ ਨੂੰ, ਤੇ ਉਹ ਉਸ ਦੇ ਕਰਕੇ ਉਹ ਉਹਨੂੰ ਮਨਾ ਰਹੇ ਨੇ। ਤੇ ਤੁਹਾਨੂੰ ਬਾਲਾ ਜੀ ਮੰਦਿਰ ਦੇ ਵੀ ਦਰਸ਼ਨ ਕਰਾਉਂਦੇ ਆ ਤੇ ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਆਜੋ ਫਿਰ ਤੁਹਾਨੂੰ ਬਾਲਾ ਜੀ ਦੇ ਮੰਦ- ਮੰਦਿਰ ਦੇ ਪਹਿਲਾਂ ਦਰਸ਼ਨ ਕਰਾਉਂਦੇ ਆ। ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅਸੀਂ ਹੁਣ ਪਹੁੰਚ ਗਏ ਹਾਂ ਬਾਲਾ ਜੀ ਦੇ ਮੰਦਿਰ, ਜਿਹੜਾ ਕਿ ਡਡਲੀ ਰੋਡ ਵੁਲਵਰਹੈਂਪਟਨ ਦੇ ਵਿੱਚ ਪੈਂਦਾ ਹੈ। ਤੇ ਅੱਜ ਦਾ ਦਿਨ ਪੈਂਤੀ ਸਾਲ ਹੋ ਗਏ ਇਸ ਮੰਦਿਰ ਨੂੰ ਬਣਿਆ ਹੋਇਆ ਤੇ ਉਸ ਦੀ ਵਾਸਤੇ ਇਹਨੂੰ ਸੈਲੀਬ੍ਰੇਟ ਕਰ ਰਹੇ ਨੇ ਸਾਰੀ ਸੰਗਤ ਮਿਲ ਕੇ। ਜਿੱਦਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਤਰੀਕੇ ਨਾਲ ਇਹ ਮੰਦਿਰ ਜਿਹੜਾ ਸਥਾਪਿਤ ਕੀਤਾ ਗਿਆ ਹੈ ਤੇ ਸੰਗਤ ਵੀ ਕਾਫੀ ਹੈ ਅੱਜ। ਤੁਸੀਂ ਤੁਹਾਨੂੰ ਤੁਸੀਂ ਬਣੇ ਰਹੋ ਵੀਡੀਓ ਨਾਲ, ਤੁਹਾਨੂੰ ਅੰਦਰ ਵੀ ਦਰਸ਼ਨ ਕਰਵਾਉਂਦੇ ਹਾਂ।
ਹਾਂਜੀ, ਤੇ ਆਪਾਂ ਬਾਬਾ ਬਾਲਕ ਨਾਥ ਦੇ ਮੰਦਿਰ 'ਚ ਮੱਥਾ ਟੇਕ ਲਿਆ ਤੇ ਬਹੁਤ ਹੀ ਵਧੀਆ ਉੱਥੇ ਰਸ਼ ਸੀ, ਬੜੇ ਵਧੀਆ ਤਰੀਕੇ ਨਾਲ ਉੱਥੇ ਲੋਕੀ ਮੱਥਾ ਟੇਕ ਰਹੇ ਸੀ। ਤੇ ਹੁਣ ਆਪਾਂ ਜਾ ਰਹੇ ਹਾਂ ਬੁਲਰਿੰਗ ਤੇ ਆਪਾਂ ਹੁਣ ਵੁਲਵਰਹੈਂਪਟਨ ਟਾਊਨ 'ਚ ਆਪਣੀ ਗੱਡੀ ਪਾਰਕ ਕਰਤੀ ਹੈ ਤੇ ਇੱਥੋਂ ਆਪਾਂ ਫੜਾਂਗੇ ਟਰੈਮ ਤੇ ਫੇਰ ਤੁਹਾਨੂੰ ਲੈ ਕੇ ਜਾਂਦੇ ਹਾਂ ਬਰਮਿੰਘਮ ਤੇ ਉੱਥੇ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ ਜਿਹੜੀ ਮਾਰਕੀਟ ਲੱਗੀ ਹੈ, ਜਰਮਨ ਮਾਰਕੀਟ ਉਹਨੂੰ ਕਹਿੰਦੇ ਨੇ। ਤੇ ਤੁਸੀਂ ਵੀਡੀਓ ਨਾਲ ਬਣੇ ਰਹੋ। ਹੁਣ ਆਹ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਵੁਲ ਵਿਲ ਵੁਲਵਰਹੈਂਪਟਨ ਦਾ ਬੱਸ ਸਟਾਪ ਤੇ ਬਾਹਰ ਟਰੈਮ ਸਟਾਪ ਹੈ। ਤੇ ਜੇ ਬਰਮਿੰਘਮ ਤੋਂ ਆਓ ਤੇ ਇੱਥੇ ਆ ਕੇ ਰੁਕਦੀ ਆ ਪਾਈਪਰ ਰੋਸ, ਤੇ ਜੇ ਤੁਸੀਂ ਬਰਮਿੰਘਮ ਜਾਣਾ ਵਾ ਤੇ ਉਹ ਦੂਜੇ ਪਾਸੇ ਹੈ, ਆਪੋਜ਼ਿਟ ਸਾਈਡ ਤੇ। ਤੇ ਬਣੇ ਰਹੋ ਵੀਡੀਓ ਨਾਲ, ਤੁਹਾਨੂੰ ਟਰੈਮ ਦਾ ਵੀ ਥੋੜਾ ਸਫ਼ਰ ਵਿਖਾਉਂਦੇ ਆ। ਟਰੈਮ ਹੁਣ ਆ ਗਈ ਹੈ ਤੇ ਇੱਥੇ ਰੁਕੇਗੀ। ਆ ਜਾਓ, ਆ ਜਾ ਅੰਗਦ। ਬਹਿ ਜਾ, ਬਹਿ ਜਾ, ਕੁਛ ਨਹੀਂ ਹੋਇਆ।
ਇਹ ਟਰੈਮ ਤੋਂ ਹੁਣ ਆਪਾਂ ਉਤਰ ਗਏ ਹਾਂ। ਹਾਂਜੀ, ਤੇ ਹੁਣ ਆਪਾਂ ਪਹੁੰਚ ਗਏ ਹਾਂ ਬੁੱਲਰਿੰਗ ਤੇ ਜਸਟ ਟਰੈਮ ਤੋਂ ਨਿਕਲੇ ਹੀ ਆ ਤੇ ਤੁਹਾਨੂੰ ਵਿਖਾਉਂਦੇ ਆ। ਬਹੁਤ ਜ਼ਿਆਦਾ ਰੌਣਕ ਲੱਗ ਰਹੀ ਇੱਥੇ। ਫਿਲਹਾਲ ਤੇ ਆਪਾਂ ਬਾਹਰ ਆ, ਥੋੜਾ ਜਿਹਾ ਸਾਈਡ ਤੇ ਆ ਤੇ ਤੁਰੇ ਜਾਂਦੇ ਆ, ਤੇ ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਤੁਹਾਨੂੰ ਅੱਜ ਬੁਲਰਿੰਗ ਵੀ ਵਿਖਾਵਾਂਗੇ, ਬਰਮਿੰਘਮ ਦਾ ਟਾਊਨ ਸੈਂਟਰ ਵਿਖਾਵਾਂਗੇ, ਨਾਲੇ ਇੱਥੋਂ ਦੀ ਮਾਰਕੀਟ ਵਿਖਾਵਾਂਗੇ। ਆਜੋ। ਇਹਨੂੰ ਕਹਿੰਦੇ ਨੇ ਜਰਮਨ Christmas market. ਤੁਹਾਨੂੰ ਉਹ ਦਿਖਾ ਰਹੇ ਆ ਬਰਮਿੰਘਮ ਦੀ ਜਰਮਨ ਮਾਰਕੀਟ, ਜਿਹੜੀ ਕ੍ਰਿਸਮਸ ਦੇ ਕਰਕੇ ਲੱਗਦੀ ਹੈ। ਇਹ ਹੁਣ ਜਾ ਕੇ ਚੌਵੀ ਦਸੰਬਰ ਨੂੰ ਬੰਦ ਹੋਏਗੀ ਤੇ ਜਿਹੜੇ ਵੀ ਲੋਕੀ ਬਰਮਿੰਘਮ ਦੇ ਆਲੇ ਦੁਆਲੇ ਰਹਿੰਦੇ ਨੇ, ਉਹ ਜ਼ਰੂਰ ਇੱਕ ਵਾਰੀ ਇੱਥੇ ਆਉਣ। ਬਹੁਤ ਵਧੀਆ ਰੌਣਕ ਮੇਲਾ ਲੱਗਾ। ਦੇਖੋ।
I make a beg wanna retire, man, too hard. Say my name, you know who I am, too hard. And my band bow down, money break it down. Girls hit you, hallelujah. Girls hit you, hallelujah. Girls hit you, hallelujah.
'Cause Uptown Funk don't give it to you. 'Cause Uptown Funk don't give it to you. 'Cause Uptown Funk don't give it to you. Saturday night we hit the spot. Don't believe me, just watch. Hey! Woo! Don't believe me, just watch. Hey!
ਜਾ ਕਹਿੰਦੇ।
ਹਾਂਜੀ, ਇੱਕ ਵਾਰੀ ਫੇਰ ਜੀ ਸਵਾਗਤ ਹੈ ਤੁਹਾਡਾ ਸਾਡੀ ਵੀਡੀਓ ਵਿੱਚ ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਤੁਸੀਂ ਦੇਖਿਆ ਕਿ ਆਪਾਂ ਸਵੇਰੇ ਗਏ ਸੀ ਆਪਣਾ ਬਾਲਾਜੀ ਦਾ ਮੰਦਿਰ ਤੇ ਆਪਾਂ ਘੁੰਮੇ ਆ ਬੁਲਰਿੰਗ Birmingham ਵਿੱਚ, ਤੇ ਬਹੁਤ ਹੀ ਸੋਹਣੀ ਜਿਹੜੀ ਤੁਹਾਨੂੰ ਮਾਰਕੀਟ ਤੁਹਾਨੂੰ ਦਿਖਾਈ ਹੈ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਇਹ ਵੀਡੀਓ ਆ ਤੇ ਤੁਹਾਨੂੰ ਵਧੀਆ ਲੱਗੇ। ਤੇ ਜੇ ਤੁਹਾਨੂੰ ਵੀਡੀਓ ਅੱਛੀ ਲੱਗਦੀ ਹੈ ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਅੱਗੇ ਵੀ ਸ਼ੇਅਰ ਕਰੋ, ਤਾਂ ਜੋ ਹੋਰ ਵੀ ਜਿਹੜੇ ਆ ਸੰਗਤ ਕਹਿ ਲਓ ਜਾਂ ਹੋਰ ਵੀ ਲੋਕ ਸਾਡੇ ਨਾਲ ਜੁੜ ਸਕਣ। ਤੇ ਤੁਸੀਂ ਮਿਲਦੇ ਆ ਤੁਹਾਨੂੰ ਅਗਲੇ ਵੀਕ, ਤੇ ਤੁਸੀਂ ਬਣੇ ਰਹੋ। Thank you.